ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਨਵਾਂ ਨੌਸ਼ਹਿਰਾ, ਸੋ ਸ਼ਾਲੇ ਦੇ ਲਾਗੇ ਨਵਾਂ ਨੌਸ਼ਹਿਰਾ ਪੈਂਦਾ ਜੀ, ਜਿੱਥੇ ਹਰ ਸਾਲ ਜਿਹੜਾ ਵਾ ਇਸ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਵਾ, ਸੰਗਤਾਂ ਵੱਲੋਂ ਜਿਹੜਾ ਜੀ ਇੱਕ ਵਿਸ਼ਾਲ ਲੰਗਰ ਲਗਾਇਆ ਜਾਂਦਾ ਵਾ। ਸੋ ਹੋਲੇ ਮਹੱਲੇ ਦੇ ਉਪਲਕਸ਼ ਵਿੱਚ ਜਿਹੜਾ ਵਾ ਜੀ ਇਹ ਲੰਗਰ ਲਗਾਇਆ ਜਾਂਦਾ ਵਾ। ਸੋ ਚਾਵਾ, ਨੌਸ਼ਹਿਰਾ, ਨਵਾਂ ਨੌਸ਼ਹਿਰਾ, ਨਵਾਂ ਸ਼ਾਲਾ, ਨਵਾਂ ਪਿੰਡ ਬਹਾਦਰ, ਨੰਗਲ, ਲਮੀਨ ਕਲਾਂ ਆਦਿ ਪਿੰਡਾਂ ਦੇ ਸਹਿਯੋਗ ਨਾਲ ਜਿਹੜਾ ਵਾ ਜੀ ਡਿਮਾਂਡ ਯੂਥ ਕਲੱਬ ਵੱਲੋਂ ਜਿਹੜਾ ਵਾ ਇਹ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਵਾ। ਸੋ ਵੱਡੀ ਗਿਣਤੀ 'ਚ ਜਿਹੜਾ ਵਾ ਜੀ ਇੱਥੇ ਸ਼ਰਧਾਲੂ ਪਹੁੰਚਦੇ ਨੇ, ਲੰਗਰ ਜਿਹੜੇ ਇੱਥੇ ਛਕਦੇ ਨੇ ਜੀ। ਔਰ ਸਭ ਤੋਂ ਵੱਡੀ ਗੱਲ ਵੀ ਹਾਈਵੇ ਰੋਡ ਉੱਪਰ, ਇਹ ਮੇਨ ਰੋਡ ਆ ਜੀ ਮੁਕੇਰੀਆਂ ਨੂੰ ਜਿਹੜਾ ਜਾਂਦਾ ਵਾ। ਸੋ ਮੁਕੇਰੀਆਂ ਰੋਡ ਉੱਪਰ ਹੋਣ ਕਰਕੇ ਜਿਹੜਾ ਵਾ ਸੰਗਤਾਂ ਬੜੇ ਵੱਡੇ ਪੱਧਰ ਤੇ ਇੱਥੇ ਪਹੁੰਚਦੀਆਂ ਨੇ ਔਰ ਗੁਰੂ ਦਾ ਲੰਗਰ ਜਿਹੜਾ ਛਕਦੀਆਂ ਨੇ ਜੀ। ਸੋ ਹੁਣ ਵੀ ਜਿਹੜਾ ਵਾ ਦੇਖੋ ਤੁਸੀਂ ਲੰਗਰ ਜਿਹੜਾ ਚੱਲਦਾ ਪਿਆ ਵਾ ਔਰ ਇਹ 24 ਘੰਟੇ ਲੰਗਰ ਜਿਹੜਾ ਚੱਲਦਾ ਵਾ ਔਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਵਾ ਇਹ ਪ੍ਰਬੰਧ ਜਿਹੜੇ ਕੀਤੇ ਜਾਂਦੇ ਨੇ। ਸੋ ਡਾਕਟਰ ਸਾਹਿਬ ਨੇ ਇੱਥੇ, ਡਾਕਟਰ ਸਾਹਿਬ ਵੱਲੋਂ ਵੀ ਜਿਹੜਾ ਬਹੁਤ ਵਧੀਆ ਇੰਤਜ਼ਾਮ ਕੀਤਾ ਜਾਂਦਾ ਵਾ, ਉਹਨਾਂ ਦੀ ਟੀਮ ਜਿਹੜੀ ਹੈ ਜੀ, ਔਰ ਜਿਹੜੇ ਵਿਦੇਸ਼ਾਂ 'ਚ ਮੁੰਡੇ ਬੈਠੇ ਆ, ਉਹਨਾਂ ਦਾ ਵੀ ਸਹਿਯੋਗ ਬੜਾ ਹੁੰਦਾ ਜੀ। ਅਸੀਂ ਹਰ ਸਾਲ ਇਹਦੀ ਕਵਰੇਜ ਕਰਦੇ ਹਾਂ, ਹਰ ਸਾਲ ਅਸੀਂ ਦਿਖਾਉਂਦੇ ਹਾਂ ਕਿ ਇਹ ਪ੍ਰਬੰਧ ਜਿਹੜੇ ਕੀਤੇ ਜਾਂਦੇ ਨੇ ਔਰ ਕਿਤੇ ਨਾ ਕਿਤੇ ਸ਼ਲਾਘਾਯੋਗ ਨੇ ਜੀ। ਉਹ ਸਭ ਤੋਂ ਵੱਡੀ ਗੱਲ ਜਿਹੜੀ ਵੀ ਯੂਥ ਵਾਸਤੇ ਇੱਕ ਵਧੀਆ ਉਪਰਾਲਾ ਕਰ ਰਹੇ ਨੇ ਜੀ। ਨੌਜਵਾਨ ਬੱਚੇ ਜਿਹੜੇ ਆਪਣੀਆਂ ਸੇਵਾਵਾਂ ਦਿੰਦੇ ਨੇ ਔਰ ਜਿਹੜੇ ਜਿਹੜੇ ਨੌਜਵਾਨ ਬੱਚੇ ਇੱਥੇ ਸੇਵਾ ਕਰ ਚੁੱਕੇ ਨੇ ਜੀ, ਉਹ ਅੱਛੀ ਅੱਛੀ ਜੋਬ ਵੀ ਹਾਸਲ ਕਰ ਚੁੱਕੇ ਨੇ। ਗੁਰੂ ਮਹਾਰਾਜ ਦੀ ਕਿਰਪਾ ਜਿਹੜੀ ਹਮੇਸ਼ਾ ਸੰਗਤਾਂ ਤੇ ਬਣੀ ਰਹਿੰਦੀ ਆ। ਸੋ ਇਹ ਉਪਰਾਲੇ ਜਿਹੜੇ ਸ਼ਲਾਘਾਯੋਗ ਨੇ। ਵੈਸੇ ਤਾਂ ਤੁਸੀਂ ਤਿਬੜੀ ਰੋਡ ਤੇ ਤੁਸੀਂ ਧਿਆਨ ਮਾਰੋ ਤਾਂ ਤੁਹਾਨੂੰ ਤਕਰੀਬਨ ਜਿਹੜੇ ਲੰਗਰ ਮਿਲਣਗੇ ਜੀ, ਹੋਲੇ ਮਹੱਲੇ ਦੇ ਉਪਲਕਸ਼ ਤੇ ਇਸ ਰੋਡ ਤੇ ਬੇਸ਼ੁਮਾਰ ਲੰਗਰ ਮਿਲਦੇ ਨੇ। ਸੋ ਇਹ ਲੰਗਰ ਜਿਹੜਾ ਜੀ, ਇਹਦਾ ਪ੍ਰਬੰਧ ਜਿਹੜਾ ਬਹੁਤ ਵਧੀਆ ਕੀਤਾ ਜਾਂਦਾ ਵਾ, ਇਹ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਸਾਰਾ ਹੁੰਦਾ ਵਾ ਜੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰ ਸਾਂਝੀ ਕਰੋ ਬਾਈ। ਸੋ ਲੰਗਰ ਚੱਲਦਾ ਪਿਆ ਜੀ। ਸੋ ਜਿਹੜੇ ਇਹਦੇ ਆਯੋਜਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਜਾਣਾਂਗੇ ਕਿੰਨਾ ਕੁ ਸਮਾਂ ਹੋ ਗਿਆ ਇਸ ਲੰਗਰ ਦਾ। ਔਰ ਜਿੱਥੋਂ ਕੁ ਸਾਨੂੰ ਜਾਣਕਾਰੀ ਹੈ ਵੀ ਪਿਛਲੇ ਲੰਬੇ ਸਮੇਂ ਤੋਂ, ਕਾਫੀ ਸਾਲਾਂ ਤੋਂ ਜਿਹੜਾ ਇਹ ਲੰਗਰ ਚੱਲਦਾ ਆ ਰਿਹਾ ਵਾ ਔਰ ਇਲਾਕੇ ਦਾ ਬੜਾ ਵੱਡਾ ਸਹਿਯੋਗ ਹੁੰਦਾ ਇਸ ਲੰਗਰ ਵਿੱਚ। ਸੋ ਬੈਠੇ ਨੇ ਬਜ਼ੁਰਗ। ਬਜ਼ੁਰਗ, ਕਿੰਨੀ ਕੁ ਦੇਰ ਤੋਂ ਇਹ ਲੰਗਰ ਚੱਲ ਰਿਹਾ ਜੀ?
ਇਹ 10-11 ਸਾਲ ਤੋਂ ਚੱਲਦਾ ਪਿਆ ਜੀ ਲੰਗਰ।
ਬਹੁਤ ਵਧੀਆ ਇੰਤਜ਼ਾਮ ਤੁਹਾਡੇ ਲੰਗਰ 'ਚ ਹੁੰਦੇ, ਮੈਂ ਦੇਖਿਆ।
ਹਾਂਜੀ, ਹੋਰ ਜੀ।
24 ਘੰਟੇ ਚੱਲਦਾ ਜੀ?
24 ਘੰਟੇ ਚੱਲਦਾ ਜੀ। ਹਾਂਜੀ।
ਔਰ ਇਹ ਡਾਕਟਰ ਸਾਹਿਬ ਦੀ ਦੇਖ ਰੇਖ 'ਚ ਸਾਰਾ ਹੁੰਦਾ ਜੀ?
ਹਾਂਜੀ।
ਡਾਕਟਰ ਸਾਹਿਬ ਦੀ, ਜਿਹੜੇ ਡਾਕਟਰ ਸਾਹਿਬ ਨੇ ਇੱਥੇ?
ਡਾਕਟਰ ਸਾਹਿਬ ਮਹਿੰਦਰ ਸਿੰਘ।
ਹਾਂਜੀ।
ਤੇ ਸਰਪੰਚ ਵੀ ਆਏ ਨੇ ਉਹ।
ਠੀਕ, ਠੀਕ ਹੈ ਜੀ। ਹਾਂਜੀ। ਉਹਨਾਂ ਦੀ ਦੇਖ ਰੇਖ 'ਚ ਸਾਰਾ?
ਉਹਨਾਂ ਦੀ ਦੇਖ ਰੇਖ 'ਚ ਹੀ ਹੈ ਸਾਰਾ।
ਪਿੰਡ ਦੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਆ, ਸਾਰੇ ਸਮੁੱਚੇ ਇਲਾਕੇ ਦੇ ਸਹਿਯੋਗ ਦੇ ਨਾਲ ਹੀ ਇਹ ਲੰਗਰ ਚੱਲ ਰਹੇ ਨੇ।
ਬਿਲਕੁਲ, ਬਿਲਕੁਲ ਜੀ।
10-15 ਸਾਲ ਤੋਂ ਚੱਲ ਰਹੇ ਨੇ। ਸਾਰੀ ਹੀ ਸੰਗਤ, ਸਾਰੇ ਹੀ ਨਗਰਾਂ ਦੇ ਇੱਥੇ ਆਣ ਕੇ ਸੇਵਾ ਕਰਦੇ ਆ, ਸਾਰੇ ਹੀ ਇੱਥੇ ਹਿੱਸਾ ਪਾਉਂਦੇ ਆ ਸੇਵਾ ਦੇ ਵਿੱਚ, ਸਾਰੇ ਤਨੋ ਮਨ ਹੋ ਕੇ ਸੇਵਾ ਕਰਦੇ ਆ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ।
ਇਲਾਕੇ ਦਾ ਸਹਿਯੋਗ ਬੜਾ ਹੁੰਦਾ।
ਹਾਂ, ਇਲਾਕੇ ਦਾ ਸਹਿਯੋਗ ਬਹੁਤ ਜ਼ਿਆਦਾ ਸੰਗਤਾਂ ਦਾ ਵਾ। ਮਤਲਬ ਇੱਥੇ ਕੋਈ ਇਹੋ ਜਿਹੀ ਜਾਤ ਪਾਤ ਦਾ ਕੋਈ ਚੱਕਰ ਨਹੀਂ ਵੀ ਜਾਂ ਫਲਾਣਾ ਇੱਥੇ ਵਰਤਾਉਣ ਡਿਆ ਜਾਂ ਬਣਾ ਰਿਹਾ ਵਾ, ਇੱਥੇ ਕੋਈ ਚੱਕਰ ਨਹੀਂ। ਇੱਥੇ ਸਾਰੀ ਸੰਗਤ ਹੀ ਸੇਵਾ ਕਰਦੀ ਹੈ, ਇੱਕ ਹੋ ਕੇ ਮਤਲਬ ਸੇਵਾ ਕਰ ਰਹੇ ਨੇ, ਸੰਗਤਾਂ ਵੀ ਛਕ ਰਹੀਆਂ ਨੇ। ਆਉਂਦੇ ਜਾਂਦੇ ਜੋ ਵੀ ਮਤਲਬ ਗੁਰੂ ਧਾਮਾਂ ਤੇ ਜਾ ਰਹੇ ਨੇ, ਕੋਈ ਅਨੰਦਪੁਰ ਸਾਹਿਬ ਜਾ ਰਿਹਾ, ਕੋਈ ਬਾਬੇ ਦੇ ਵਡਭਾਗ ਸਿੰਘ ਦੇ ਹੋਲੀਆਂ ਤੇ ਜਾ ਰਿਹਾ, ਕੋਈ ਪੀਰ ਨਿਗਾਹੇ ਜਾ ਰਿਹਾ, ਕੋਈ ਮੰਦਰਾਂ 'ਚ ਜਾ ਰਿਹਾ, ਕੋਈ ਗੁਰੂਆਂ ਦੇ ਗੁਰਦੁਆਰਾ ਸਾਹਿਬ 'ਚ ਜਾ ਰਹੇ ਨੇ। ਸਾਰੇ ਹੀ ਸਹਿਯੋਗ ਦੇ ਨਾਲ ਇਹ ਲੰਗਰ ਚੱਲ ਰਹੇ ਨੇ। ਸਾਂਝਾ ਸਾਰੇ ਨਗਰ ਵੱਲੋਂ ਸਾਂਝਾ ਹੀ ਪ੍ਰੋਗਰਾਮ ਹੈ।
ਦਿਨ ਰਾਤ ਚੱਲਦਾ ਭਾਜੀ?
ਦਿਨ ਰਾਤ ਚੱਲਦਾ ਲੰਗਰ ਹੈ। ਡਾਕਟਰ ਮਹਿੰਦਰ ਸਿੰਘ ਮੁੱਖ ਸੇਵਾਦਾਰ ਉਹ ਨੇ, ਬਾਕੀ ਉਹਨਾਂ ਦੇ ਨਾਲ ਹੀ ਸਾਰੀ ਜਿੰਨੀ ਵੀ ਟੀਮ ਹੈ ਉਹ ਸਾਰੀ ਰਲ ਕੇ ਸਾਰਾ ਕੰਮ ਦਿਨ ਰਾਤ ਇੱਕ ਕਰਕੇ, ਮਤਲਬ ਇਹ ਜਿੰਨੇ ਦਿਨ 8 ਤੋਂ 10 ਦਿਨ ਮਤਲਬ ਲਗਾਤਾਰ ਸੇਵਾ ਚੱਲਦੀ ਆ ਰਹੀ ਹੈ। ਇੱਦਾਂ ਹੀ ਚੱਲਦੀ ਰਹੇਗੀ।
ਭਾਜੀ, ਇਹ ਵੀ ਸੁਣਿਆ ਵੀ ਜਿਹੜੇ ਬੱਚੇ ਇੱਥੇ ਸੇਵਾ ਕਰ ਚੁੱਕੇ, ਉਹ ਚੰਗੀ ਚੰਗੀ ਜੋਬ ਵੀ ਹਾਸਲ ਕਰ ਚੁੱਕੇ ਆ, ਵਿਦੇਸ਼ਾਂ 'ਚ ਵੀ ਸੈੱਟ ਹੋ
ਹਾਂਜੀ। ਹਾਂ, ਉਹ ਬਾਹਰ ਦੇ ਮੁਲਕ ਵੀ ਗਏ ਨੇ, ਕੋਈ ਅਮਰੀਕਾ ਗਿਆ, ਕੋਈ ਕੈਨੇਡਾ ਗਿਆ, ਕੋਈ ਇੰਗਲੈਂਡ ਗਿਆ, ਕੋਈ ਜਰਮਨ ਗਿਆ ਵਾ। ਕਿਸੇ ਨੂੰ ਇੱਥੇ ਨੌਕਰੀਆਂ ਮਿਲੀਆਂ ਨੇ, ਤਨੋਂ ਮਨੋਂ ਹੋ ਕੇ ਸੇਵਾ ਕਰਦੇ ਨੇ। ਉਹ ਵੀ ਬਾਹਰੋਂ ਪੈਸਾ ਭੇਜ ਰਹੇ ਨੇ, ਸੰਗਤਾਂ ਵੀ ਪੈਸਾ ਇਕੱਠਾ ਕਰਕੇ ਸਾਰਾ ਹੀ ਇਹ ਜੋ ਵੀ ਚੱਲ ਰਿਹਾ ਸਿਸਟਮ, ਇਹ ਸਾਰਾ ਸੰਗਤਾਂ ਦੀ ਸਹਿਯੋਗ ਨਾਲ ਹੀ ਚੱਲ ਰਿਹਾ।
ਧੰਨਵਾਦ। ਸੋ ਦੇਖੋ, ਪ੍ਰਬੰਧ ਜਿਹੜੇ ਆ ਬਹੁਤ ਵਧੀਆ ਨੇ ਔਰ ਬਿਲਕੁਲ ਸਹੀ ਕਿਹਾ ਭਾਜੀ ਉਹਨਾਂ ਨੇ ਵੀ ਜਿਹੜੇ ਵਿਦੇਸ਼ਾਂ 'ਚ ਬੱਚੇ ਸੈੱਟ ਹੋਏ ਜੀ, ਇੱਥੇ ਬੱਚੇ ਉਹ ਸੇਵਾ ਕਰ ਚੁੱਕੇ ਨੇ। ਇਸ ਲੰਗਰ 'ਚ ਜਿਨ੍ਹਾਂ ਬੱਚਿਆਂ ਨੇ ਸੇਵਾ ਕੀਤੀ ਆ, ਉਹ ਚੰਗੀ ਚੰਗੀ ਜੋਬ ਹਾਸਲ ਕਰ ਚੁੱਕੇ ਆ, ਵਿਦੇਸ਼ਾਂ 'ਚ ਸੈੱਟ ਹੋ ਗਏ ਆ। ਗੁਰੂ ਮਹਾਰਾਜ ਦੀ ਕਿਰਪਾ ਜਿਹੜੀ ਆ ਹਮੇਸ਼ਾ ਹੀ ਸ਼ਰਧਾਲੂਆਂ ਦੇ ਸੰਗਤਾਂ ਤੇ ਬਣੀ ਰਹਿੰਦੀ ਆ। ਔਰ ਇਹ ਉਪਰਾਲੇ ਬੜੇ ਵੱਡੇ ਨੇ ਜੀ, ਛੋਟੀ ਗੱਲ ਨਹੀਂ ਹੁੰਦੀ। ਦੇਖੋ, ਇੱਕ ਬੰਦੇ ਨੂੰ ਰੋਟੀ ਖਵਾਉਣੀ ਬੜੀ ਔਖੀ ਹੁੰਦੀ ਆ ਔਰ ਇੰਨੀਆਂ ਸੰਗਤਾਂ ਨੂੰ ਰੋਟੀ ਖਵਾਉਣੀ ਜਿਹੜੀ ਆ ਕੋਈ ਛੋਟੀ ਗੱਲ ਨਹੀਂ ਹੈ। ਲੰਗਰ ਜਿਹੜੇ ਛਕਾਉਣੇ ਆ, ਬੜੇ ਵੱਡੇ ਦਿਲ ਚਾਹੀਦੇ ਨੇ ਔਰ ਸਹਿਯੋਗ ਬੜਾ ਵੱਡਾ ਵਾ ਇਲਾਕੇ ਦਾ। ਸਭ ਤੋਂ ਵੱਡੀ ਗੱਲ ਜਿਹੜੀ ਆ, ਇਹ ਜਿੰਨੇ ਮੈਂ ਤੁਹਾਨੂੰ ਪਿੰਡ ਦੱਸਿਆ ਜੀ, ਸਾਰੇ ਪਿੰਡਾਂ ਦਾ ਸਹਿਯੋਗ ਆ ਔਰ ਡਿਮਾਂਡ ਯੂਥ ਕਲੱਬ ਜਿਹੜਾ ਵਾ ਜੀ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਵਾ ਔਰ ਇਹ ਉਪਰਾਲਾ ਜਿਹੜਾ ਵਾ ਤਕਰੀਬਨ ਜਿਹੜਾ ਵਾ ਸ਼ਲਾਘਾਯੋਗ ਆ। ਇਲਾਕੇ ਦੇ ਲੋਕ ਵੀ ਇਹਨਾਂ ਦੀ ਤਾਰੀਫਾਂ ਕਰਦੇ ਨੇ। ਸੋ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਔਰ ਤੁਹਾਨੂੰ ਲੰਗਰ ਦੇ ਵੀ ਸ਼ਾਟ ਦਿਖਾਉਂਦੇ ਆ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਔਰ ਜਿਹੜੇ ਅੱਜ ਪ੍ਰਧਾਨ ਨੇ ਇੱਥੋਂ ਦੇ ਲੰਗਰ ਦੇ ਡਾਕਟਰ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜ਼ਿਆਦਾ ਜਾਣਕਾਰੀ ਉਹਨਾਂ ਕੋਲ ਲੈਂਦੇ ਹਾਂ। ਸੋ ਤਕਰੀਬਨ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਸਾਰੇ ਇੱਥੇ ਆਪਣੀ ਸੇਵਾ ਨਿਭਾਉਂਦੇ ਨੇ ਜੀ। ਸੋ ਮਹਿਲਾਵਾਂ ਵੀ ਬੜੇ ਵੱਡੇ ਪੱਧਰ ਤੇ ਆਪਣੀ ਸੇਵਾ ਦਿੰਦੀ ਨੇ ਜੀ। ਤਕਰੀਬਨ ਦੇਖੋ ਤੁਸੀਂ, ਬਰਤਨ ਵੀ ਜਿਹੜੇ ਸਾਫ਼ ਹੋ ਰਹੇ ਨੇ ਔਰ ਲੰਗਰ 'ਚ ਵੀ ਜਿਹੜਾ ਵੀ ਸੇਵਾ ਆਪਣੀ ਨਿਭਾਉਂਦੇ ਨੇ। ਮਹਿਲਾਵਾਂ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਨੇ। ਭਾਜੀ, ਕਿੰਨੇ ਕੁ ਸਮੇਂ ਤੋਂ ਇਹ ਲੰਗਰ ਚੱਲਦਾ ਆ ਰਿਹਾ?
ਇੱਥੋਂ ਭਾਈ 10-15 ਸਾਲ ਹੋ ਚੱਲੇ ਆ ਲੰਗਰ ਮਤਲਬ ਚੱਲਦੇ ਨੂੰ। ਬਹੁਤ ਕਿਰਪਾ ਇੱਥੇ ਮਾਲਕ ਦੀ। ਸਾਡੀ ਅੰਮਾ ਸੱਤੀ ਦਾ ਮਤਲਬ ਬਹੁਤ ਕਿਰਪਾ ਇੱਥੇ। ਬਹੁਤ ਸੰਗਤ ਵੀ ਛਕ ਕੇ ਜਾਂਦੀ ਹੈ। ਔਰ ਸੰਗਤ ਜਾਂਦੀ ਵੀ ਹੈ, ਆਂਦੀ ਵੀ ਹੈ, ਸਾਰੇ ਜਾਣੇ ਲੰਗਰ ਇੱਥੇ ਛਕ ਕੇ ਜਾਂਦੇ ਆ। ਮਾਲਕ ਦੀ ਬੜੀ ਕਿਰਪਾ ਇੱਥੇ। ਹਾਂ, ਜਿਹੜੀ ਆਸਾਂ ਮੁਰਾਦਾਂ ਜੋ ਵੀ ਇੱਥੇ ਪੂਰੀਆਂ ਹੁੰਦੀਆਂ ਇੱਥੇ। ਸਾਡੀ ਜਠੇਰਿਆਂ ਦੀ ਜਗ੍ਹਾ ਸਾਡੀ।
ਅੱਛਾ ਜੀ।
ਹਾਂਜੀ, ਜੋ ਵੀ ਇੱਥੋਂ ਮੰਗੋ ਪੂਰੀ ਹੋਏਗੀ ਆਸ ਮੁਰਾਦ।
ਉਹ ਵੀ ਝੋਲੀਆਂ ਭਰ ਦਿੰਦੇ ਆ?
ਝੋਲੀਆਂ ਭਰਦੇ ਇੱਥੇ ਮਾਲਕ ਦੀ, ਪਰ ਬਾਬੇ ਦੀ ਬੜੀ ਕਿਰਪਾ ਵਾ। ਜੋ ਵੀ ਮੰਗੋ ਆਸਾਂ ਮੁਰਾਦਾਂ ਜ਼ਰੂਰ ਪੂਰੀਆਂ ਹੁੰਦੀਆਂ ਇੱਥੇ।
ਕਹਿੰਦੇ ਜਿਹੜੇ ਬੱਚੇ ਇੱਥੇ ਸੇਵਾ ਕਰਦੇ, ਉਹ ਚੰਗੀ ਚੰਗੀ ਨੌਕਰੀਆਂ ਵੀ ਕਰ ਰਹੇ ਆ।
ਨੌਕਰੀਆਂ ਤੇ ਲੱਗੇ, ਬਾਹਰ ਦੇ ਮੁਲਕਾਂ 'ਚ ਗਏ, ਅਮਰੀਕਾ 'ਚ ਗਏ ਆ, ਹੋਰ ਸਾਰੇ ਦੇਸ਼ਾਂ 'ਚ। ਮਾਲਕ ਨੇ ਬੜੀ ਕਿਰਪਾ ਕੀਤੀ ਬੱਚਿਆਂ ਦੀ। ਅਸੀਂ ਤੇ ਕਹਿੰਦੇ ਚਲੋ ਬੱਚੇ ਸੇਵਾ ਨਾਲ ਜੁੜਨ।
ਬਿਲਕੁਲ ਜੀ, ਬਿਲਕੁਲ।
ਹਾਂ, ਨਸ਼ਿਆਂ ਤੋਂ ਬਚਣ ਆਪਣੇ ਬੱਚੇ ਜੋ ਵੀ ਹੈ।
ਇਹ ਡਾਕਟਰ ਮਹਿੰਦਰਪਾਲ ਵੱਲੋਂ ਇੰਤਜ਼ਾਮ ਕੀਤੇ ਨੇ?
ਮੈਂ ਭਰਜਾਈ ਹਾਂ ਡਾਕਟਰ ਮਹਿੰਦਰ ਸਿੰਘ, ਹਾਂਜੀ, ਵੱਡੇ, ਹਾਂਜੀ, ਹਾਂ।
ਬੜੇ ਵਧੀਆ ਇਹਨਾਂ ਦੇ ਇੰਤਜ਼ਾਮ ਕੀਤੇ ਜਾਂਦੇ ਨੇ।
ਹਾਂਜੀ, ਬੜੇ ਮਾਲਕ ਦੀ ਕਿਰਪਾ ਵਾ ਡਾਕਟਰ ਮਹਿੰਦਰ ਸਿੰਘ ਤੇ। ਹਾਂਜੀ।
ਜੀ, ਜੀ, ਠੀਕ ਹੈ।
ਹਾਂਜੀ, ਸਰਪੰਚ ਆ ਪਿੰਡ ਦੇ।
ਤੁਸੀਂ ਸਰਪੰਚ ਮੌਕੇ?
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਮੁਬਾਰਕਾਂ ਜੀ ਤੁਹਾਨੂੰ, ਵਧਾਈਆਂ।
ਤੁਹਾਨੂੰ ਬਹੁਤੀਆਂ ਜੀ, ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ। ਮਾਲਕ ਕਿਰਪਾ ਕਰੇ ਇੱਦਾਂ ਹੀ ਬੱਚਿਆਂ ਤੇ।
ਬਿਲਕੁਲ ਜੀ, ਬਿਲਕੁਲ, ਇੱਦਾਂ ਹੀ ਚੱਲਦੇ ਰਹਿਣ ਭੰਡਾਰੇ ਜੀ।
ਆਪਣੇ ਚਰਨਾਂ ਨਾਲ ਲਾ ਕੇ ਰੱਖਣ। ਹਾਂਜੀ। ਹਾਂ, ਨਸ਼ਿਆਂ ਤੋਂ ਦੂਰ ਰਹਿਣ ਬੱਚੇ ਹੋਰ।
ਬਿਲਕੁਲ ਜੀ, ਬਿਲਕੁਲ, ਜਿਹੜੀ ਗੱਲ ਹੈ।
ਮਾਲਕ ਦੇ ਚਰਨੀਂ ਲੱਗਣ, ਹਾਂ, ਸੇਵਾ ਕਰਨ।
ਸ਼ੁਕਰੀਆ ਜੀ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦੇਖੋ, ਇਹ ਗੱਲਬਾਤ ਕਰ ਰਹੇ ਸੀ। ਸੋ ਭਾਜੀ ਨੂੰ ਵੀ ਆ ਗਏ ਇੱਥੇ।
ਭਾਜੀ, ਕਿੱਥੋਂ ਆਏ ਤੁਸੀਂ?
ਮੈਂ ਤਾਂ ਜਲੰਧਰੋਂ।
ਜਲੰਧਰ ਤੋਂ ਆਏ। ਹਾਂਜੀ। ਅੱਛਾ, ਕਿੱਦਾਂ ਦੀ ਲੱਗੀ ਸੇਵਾ ਭਾਜੀ ਇਹ?
ਬਹੁਤ बढ़िया सेवा, बहुत अच्छी है, बहुत बढ़िया, बहुत अच्छा ਅਰੇਂਜਮੈਂਟ ਹੈ, ਬਹੁਤ ਠੀਕ ਹੈ ਜੀ। ਧਰਮ ਦਾ ਕੰਮ ਹੈਗਾ, ਅੱਛਾ ਹੈ।
ਬਿਲਕੁਲ, ਬਿਲਕੁਲ। ਔਰ ਮੈਂ ਇੱਥੇ ਸਭ ਤੋਂ ਵੱਡੀ ਗੱਲ ਜਿਹੜੀ ਦੇਖੀ ਵੀ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਆ।
ਨਾ, ਨਾ।
ਔਰ ਹਰੇਕ ਵਰਗ ਆਪਣੀ ਸੇਵਾ ਦੇ ਰਿਹਾ ਵਾ ਨਾ ਜੀ, ਸਾਰੇ ਲੰਗਰ ਛਕ ਰਹੇ ਆ।
ਹਰੇਕ ਬੰਦਾ ਸੇਵਾ ਦੇ ਰਹਾ, ਹਰ ਇੱਕ ਤਰ੍ਹਾਂ ਅੱਛਾ ਪ੍ਰਬੰਧ ਹੈ ਪੂਰਾ।
ਵਧੀਆ ਲੱਗਾ ਤੁਹਾਨੂੰ?
ਬਹੁਤ ਅੱਛਾ, ਬਹੁਤ बढ़िया ਜੀ।
ਉਹ ਜਲੰਧਰ ਤੋਂ ਆਏ ਨੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ। ਦੇਖੋ, ਇਹ ਜਲੰਧਰ ਤੋਂ ਆਏ ਨੇ ਭਾਜੀ, ਉਹਨੇ ਦੱਸ ਰਹੇ ਨੇ ਕਿ ਬਹੁਤ ਵਧੀਆ ਇੰਤਜ਼ਾਮ ਨੇ ਔਰ ਇਦਾਂ ਦੇ ਜਿਹੜੇ ਆ ਜੀ ਲੰਗਰ ਆਯੋਜਨ ਜਿਹੜੇ ਆ ਹੋਣੇ ਚਾਹੀਦੇ ਆ। ਇਹਦੇ ਨਾਲ ਦੇਖੋ, ਇੱਕ ਤਾਂ ਭਾਈਚਾਰਕ ਸਾਂਝ ਜਿਹੜੀ ਆ ਜੀ ਉਹਦੀ ਮਿਸਾਲ ਮਿਲਦੀ ਆ, ਦੂਸਰਾ ਇਹ ਪ੍ਰਬੰਧ ਬਹੁਤ ਵਧੀਆ ਕੀਤੇ ਜਾਂਦੇ ਨੇ ਜੀ। ਸੋ ਹਰ ਸਾਲ ਅਸੀਂ ਕਵਰੇਜ ਦਿਖਾਉਂਦੇ ਆ ਜੀ। ਸੋ ਇਸ ਸਾਲ ਵੀ ਜਿਹੜਾ ਵਾ ਹੋਲੇ ਮਹੱਲੇ ਤੇ ਤੁਹਾਨੂੰ ਵਿਸ਼ੇਸ਼ ਕਵਰੇਜ ਦਿਖਾ ਰਹੇ ਆ। ਸੋ ਉਹ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ, ਤੁਹਾਨੂੰ ਦਿਖਾਉਂਦੇ ਆ ਔਰ ਤੁਹਾਨੂੰ ਜਿਹੜੇ ਜਠੇਰੇ ਜਿਹੜੀ ਜਗ੍ਹਾ ਵਾ ਜੀ, ਜਿਸ ਜਗ੍ਹਾ ਦੇ ਨਾਮ ਤੇ ਲੰਗਰ ਚੱਲਦਾ ਵਾ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਸੋ ਤੁਹਾਨੂੰ ਲੰਗਰ ਦੇ ਦਰਸ਼ਨ ਕਰਾ ਰਹੇ ਸੀ ਜੀ, ਲੰਗਰ ਦੱਸ ਰਹੇ ਸੀ ਵੀ ਕਿਸ ਤਰੀਕੇ ਨਾਲ ਇੱਥੇ ਜਿਹੜਾ ਵਰਤਾਇਆ ਜਾਂਦਾ ਔਰ ਸ਼ਰਧਾ ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਆਸਥਾ ਬਹੁਤ ਵੱਡੇ ਪੱਧਰ ਤੇ ਹੁੰਦੀ ਆ। ਸੋ ਮਹਿਲਾਵਾਂ ਵੀ ਵੱਡੇ ਪੱਧਰ ਤੇ ਆਪਣਾ ਰੋਲ ਨਿਭਾਉਂਦੀਆਂ ਨੇ ਜੀ। ਸੋ ਦੇਖੋ, ਆਪਣੀਆਂ ਸੇਵਾਵਾਂ ਜਿਹੜੀਆਂ ਵਾ ਤਕਰੀਬਨ ਜਿਹੜਾ ਵਾ ਜੀ ਸਾਰਾ ਹੀ ਇਲਾਕਾ ਦਿੰਦਾ ਵਾ ਜੀ, ਜਿਹਦੇ ਵਿੱਚ ਮਹਿਲਾਵਾਂ ਦਾ ਇੱਕ ਵੱਡਾ ਰੋਲ ਹੁੰਦਾ ਵਾ ਜੀ, ਜੋ ਲੰਗਰ ਦੀ ਸੇਵਾ ਨਿਭਾਉਂਦੇ ਨੇ। ਸੋ ਦੇਖੋ ਤੁਸੀਂ, ਇੱਥੇ ਲੰਗਰ ਜਿਹੜਾ ਬਣ ਰਿਹਾ ਵਾ ਔਰ ਇਹ ਦੇਖੋ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਉਹ ਵੀ ਜਿਹੜੇ ਨਾਲ ਲੱਗੇ ਦੇ ਨੇ ਜੀ। ਸਭ ਤੋਂ ਵੱਡੀ ਗੱਲ ਆ ਵੀ ਬੱਚਿਆਂ ਨੂੰ ਚੰਗੇ ਸੰਸਕਾਰ ਮਿਲ ਰਹੇ ਨੇ ਜੀ। ਜਿਹੜੀ ਮੇਨ ਜਿਹੜੀ ਗੱਲ ਆ ਵੀ ਇਸ ਲੰਗਰ ਵਿੱਚ ਦੇਖਣ ਨੂੰ ਮਿਲਦੀ ਆ ਵੀ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਵਾ ਜੀ ਚੰਗੇ ਸੰਸਕਾਰ ਦਿੱਤੇ ਜਾਂਦੇ ਨੇ ਔਰ ਬੱਚਿਆਂ ਨੂੰ ਗੁਰੂ ਦੇ ਜਿਹੜਾ ਵਾ ਜੀ ਚਰਨੀ ਲਗਾਇਆ ਜਾਂਦਾ ਵਾ ਜੀ। ਇਹ ਕਿਤੇ ਨਾ ਕਿਤੇ ਵੱਡਾ ਉਪਰਾਲਾ ਵਾ ਜੀ। ਸੋ ਇੱਥੇ ਕੁਝ ਮਹਿਲਾਵਾਂ ਗੱਲਬਾਤ ਵੀ ਕਰ ਲੈਣੇ ਆ। ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਇਸ ਲੰਗਰ ਦਾ ਜੀ?
ਇੱਥੇ ਬਹੁਤ ਚਿਰ ਹੋ ਗਿਆ ਭਾਜੀ।
ਜੀ, ਜੀ।
ਬਹੁਤ ਸੇ 12-13 ਸਾਲ ਹੋ ਗਏ ਇਸ ਲੰਗਰ ਨੂੰ ਸ਼ੁਰੂ ਕੀਤਿਆਂ ਨੂੰ।
ਠੀਕ ਹੈ ਜੀ।
ਇਹ ਪੰਜਾਬ ਦੀ ਧਰਤੀ ਸੂਰਬੀਰਾਂ ਦੀ ਧਰਤੀ, ਸੂਰਮਿਆਂ ਦੀ ਧਰਤੀ ਆ, ਯੋਧਿਆਂ ਦੀ ਧਰਤੀ।
ਹਾਂਜੀ।
ਇੱਥੇ ਇਤਿਹਾਸਕ ਨੇ।
ਜੀ, ਜੀ।
ਇਤਿਹਾਸਕ ਸ਼ਹੀਦ ਬੀਬੀ ਸੁੰਦਰ ਕੌਰ ਜੀ।
ਹਾਂਜੀ।
ਛੋਟਾ ਘੱਲੂਘਾਰਾ ਸਾਹਿਬ।
ਹਾਂਜੀ।
ਕਹਿੰਦੇ ਸਾਕੇ ਤਾਂ ਬਹੁਤ ਹੋਏ, ਪਰ ਸਾਕਾ ਵੱਖਰਾ ਏ ਸਰਹੰਦ ਦਾ।
ਹਾਂ। ਵਾਹ ਜੀ।
ਕਹਿੰਦੇ ਸਾਕਾ ਸਰਹੰਦ ਦਾ ਬਹੁਤ ਹੀ ਅਨੋਖਾ ਤੇ ਅਜੂਬਾ ਤੇ ਅਜੀਬ ਹੈ। ਸਾਕੇ ਬਹੁਤ ਹੋਏ, ਸੂਰਮਿਆਂ ਨਾਲ ਸੂਰਮੇ ਲੜੇ, ਯੋਧਿਆਂ ਨਾਲ ਯੋਧੇ ਲੜੇ ਤੇ ਸਿੰਘਣੀਆਂ ਨਾਲ ਸਿੰਘਣੀਆਂ ਲੜੀਆਂ, ਪਰ ਜਿਹੜੇ ਛੋਟੇ ਬੱਚੇ ਸਾਹਿਬਜ਼ਾਦੇ ਸਨ, ਉਹਨਾਂ ਤੇ ਵੱਖਰਾ ਹੀ ਅਨੋਖਾ ਅਜੂਬਾ ਹੀ ਹੋ ਗਿਆ। ਕਹਿੰਦੇ ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਏ ਸਰਹੰਦ ਦਾ, ਕਦੇ ਗੌਰ ਨਾਲ ਸੁਣਿਓ, ਇਹ ਇਤਿਹਾਸ ਹੈ ਪਾਪਣ ਕੰਧ ਦਾ। ਕਦੇ ਗੌਰ ਨਾਲ ਸੁਣਿਓ, ਇਤਿਹਾਸ ਹੈ ਪਾਪਣ ਕੰਧ ਦਾ। ਕੁਦਰਤ ਵੀ ਕੰਬ ਗਈ ਸੀ ਵੇਖ ਕੇ, ਦੁੱਖ ਗਿਆ ਨਹੀਂ ਜਰਿਆ। ਇਸ ਪਾਪਣ ਕੰਧ ਨੇ ਆਪਣੇ ਵਿੱਚ ਲੁਕੋ ਲਿਆ। ਖੇਡਣ ਦੀਆਂ ਉਮਰਾਂ ਸੀ, ਵੈਰੀਆ ਤਰਸ ਕਿਉਂ ਨਹੀਂ ਕਰਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਇੰਨਾ ਇਤਿਹਾਸ ਤੇ ਬਹੁਤ ਵੱਡਾ ਹੈ, ਅਜੀਬ ਹੈ, ਅਜੂਬਾ ਹੈ, ਪਰ ਲੇਕਿਨ ਕਥਨ ਕਥਨੀ ਤੋਂ ਬਾਹਰ, ਅਪਾਰ ਹੈ, ਬੇਅੰਤ ਹੈ।
ਔਰ ਇਹਨਾਂ ਦੀਆਂ ਤੇ ਕਥਾਵਾਂ ਹੀ ਬਹੁਤ ਸੁੰਦਰ ਹੈ। ਤੇ ਇਹ ਸੇਵਾ ਜਿਹੜੀ ਆ ਰਲ ਮਿਲ ਕੇ ਸਾਰੀ ਸੰਗਤ ਕਰਦੀ ਆ।
ਆਹ ਕਰਮਾਂ ਨਾਲ ਮਿਲਦੀ ਹੈ ਜੀ।
ਇਹ ਕਿਸਮਤ ਨਾਲ ਹੀ ਮਿਲਦੀ, ਇੱਦਾਂ ਨਹੀਂ ਮਿਲ ਸਕਦੀ।
ਹਾਂਜੀ ਹਾਂਜੀ।
ਇਹ ਆਪਣੇ ਆਪਣੇ ਕਰਮ ਹੈ ਜਿਹੜੇ ਸਾਨੂੰ ਮਿਲਦੇ ਪਏ, ਟਾਈਮ ਨਹੀਂ ਤਾਂ ਕੌਣ ਹੁੰਦਾ ਇੱਥੇ ਕਰ ਸਕਦਾ?
ਬਿਲਕੁਲ ਜੀ, ਬਿਲਕੁਲ। ਅੱਜ ਕੱਲ੍ਹ ਟਾਈਮ ਹੀ ਹੈ ਨਹੀਂ ਹੈ ਜੀ, ਸਮੇਂ ਦੇ ਹਿਸਾਬ
ਟਾਈਮ ਨਹੀਂ ਹੈਗਾ। ਇਹ ਆਪਣੇ ਕਰਮ ਹੈ ਜਿਹੜੇ ਲੈ ਕੇ ਬੈਠੇ, ਚਲੋ ਹੁਣ ਬਾਬੇ ਦੀ ਸੇਵਾ ਮਿਲੀ ਹੈ।
ਕਰਾਉਣ ਡਏ।
ਇਹ ਮੈਂ ਵੀ ਸੁਣਿਆ ਵੀ ਜਿਹੜੇ ਇੱਥੇ ਬੱਚੇ ਸੇਵਾ ਕਰ ਚੁੱਕੇ ਆ ਜੀ, ਉਹ ਅੱਜ ਵਿਦੇਸ਼ਾਂ 'ਚ ਸੈੱਟ ਹੋ ਗਏ ਦੇ ਆ।
ਵਿਦੇਸ਼ਾਂ 'ਚ ਮਹਾਰਾਜ ਨੇ ਕਿਰਪਾ ਕੀਤੀ ਆ, ਉਹ ਸੇਵਾ ਕਰਦੇ ਨੇ।
ਸਾਡੇ ਵੀ ਹੋ ਗਏ। ਸਾਡਾ ਬੱਚਾ ਅਮਰੀਕਾ ਗਿਆ ਵਾ।
ਅਮਰੀਕਾ ਗਿਆ ਜੀ?
ਸੇਵਾ ਕਰਦੇ ਨੇ।
ਹਾਂਜੀ।
ਲੰਗਰ ਦੀ ਸੇਵਾ ਭੇਜਦੇ ਨੇ ਬੜੇ ਉਤਸ਼ਾਹ ਨਾਲ, ਬੜੀ ਮਿਹਨਤ ਨਾਲ ਗਏ ਆ।
ਸੇਵਾ ਦਾ ਫਲ ਮਿਲਦਾ ਵਾ ਜੀ ਕਿਤੇ।
ਮਿਲਦਾ ਹੀ ਮਿਲਦਾ, ਸੇਵਾ ਦਾ ਫਲ ਮਿਲਦਾ ਹੀ ਮਿਲਦਾ।
ਸ਼ੁਕਰੀਆ ਜੀ, ਧੰਨਵਾਦ ਜੀ।
ਧੰਨਵਾਦ।
ਸੋ ਦੇਖੋ, ਗੱਲਬਾਤ ਕਰ ਰਹੇ ਸੀ ਜੀ, ਮਹਿਲਾਵਾਂ ਦੱਸ ਰਹੀਆਂ ਨੇ ਵੀ ਸੇਵਾ ਦਾ ਫਲ ਮਿਲਦਾ ਵਾ ਔਰ ਸੱਚਾਈ ਹੈ ਕਿਤੇ ਨਾ ਕਿਤੇ ਜੀ। ਅਪਾਰ ਕਿਰਪਾ ਜਿਹੜੀ ਹੈ ਜੀ ਗੁਰੂਆਂ ਦੀ ਇੱਥੇ ਰਹਿੰਦੀ ਆ। ਸੋ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਾਉਂਦੇ ਆ ਜੀ, ਜਿਸ ਸਥਾਨ ਤੋਂ ਇਹ ਲੰਗਰ ਦੀ ਪਰੰਪਰਾ ਚੱਲੀ ਹੈ ਜੀ। ਸੋ ਮਾਤਾ ਜੀ ਦਾ ਸਥਾਨ ਵਾ ਜੀ, ਪਵਿੱਤਰ ਸਥਾਨ ਤੇ ਤੁਹਾਨੂੰ ਜਿਹੜੇ ਦਰਸ਼ਨ ਕਰਾਉਂਦੇ ਆ ਔਰ ਉਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ। ਸੋ ਪਹਿਲੇ ਤੁਹਾਨੂੰ ਮਾਤਾ ਜੀ ਦੇ ਦਰਸ਼ਨ ਕਰਾਈਏ, ਕਿਉਂਕਿ ਇਸ ਜਗ੍ਹਾ ਤੋਂ ਹੀ ਇਸ ਲੰਗਰ ਦੀ ਸਾਰੀ ਪਰੰਪਰਾ ਚੱਲਦੀ ਹੈ ਜੀ। ਸੋ ਮਾਤਾ ਜੀ ਦਾ ਪਵਿੱਤਰ ਸਥਾਨ ਆ ਜੀ, ਸ਼ਾਇਦ ਸਤੀ ਮਾਤਾ ਜੀ ਦਾ ਪਵਿੱਤਰ ਸਥਾਨ ਆ ਜੀ। ਸੋ ਡਾਕਟਰ ਸਾਹਿਬ ਨਾਲ ਜ਼ਿਆਦਾ ਜਾਣਕਾਰੀ ਲਵਾਂਗੇ ਮਾਤਾ ਜੀ ਬਾਰੇ ਜਿਹੜਾ ਵਾ ਜੀ, ਡਾਕਟਰ ਸਾਹਿਬ ਕੋਲ ਲਵਾਂਗੇ, ਇਤਿਹਾਸ ਬਾਰੇ ਜਾਣਕਾਰੀ ਲਵਾਂਗੇ। ਸੋ ਇਹ ਪਵਿੱਤਰ ਸਥਾਨ ਜਿਹੜਾ ਵਾ ਜੀ, ਇਹਦੀ ਸਾਰੀ ਮਹਿਮਾ ਵਾ ਔਰ ਇਸ ਮਹਿਮਾ ਤੋਂ ਹੀ ਇਹ ਲੰਗਰ ਚੱਲਦੇ ਪਏ ਨੇ ਜੀ। ਸੋ ਇਲਾਕੇ ਦੇ ਲੋਕਾਂ ਦੀ ਬਹੁਤ ਜ਼ਿਆਦਾ ਆਸਥਾ ਵਾ ਇਸ ਦਰਬਾਰ ਨਾਲ, ਇਸ ਮੰਦਿਰ ਨਾਲ ਔਰ ਇਹ ਮਾਤਾ ਜੀ ਦਾ ਮੰਦਿਰ ਜਿਹੜਾ ਵਾ ਜੀ, ਇਹਦੀ ਕਿਰਪਾ ਜਿਹੜੀ ਆ ਇਲਾਕੇ ਪੂਰੇ ਤੇ ਆ ਜੀ। ਦੱਸਦੇ ਨੇ ਵੀ ਖਾਲੀ ਹੱਥ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਭਰ ਕੇ ਇਸ ਦੁਆਰੇ ਤੋਂ ਜਾਂਦੀ ਹੈ ਜੀ। ਸੋ ਅਪਾਰ ਕਿਰਪਾ ਜਿਹੜੀ ਮਾਤਾ ਜੀ ਦੀ ਹੈ ਜੀ। ਸੋ ਚੱਲਦੇ ਹਾਂ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਡਾਕਟਰ ਸਾਹਿਬ ਦਾ ਇੱਕ ਵੱਡਾ ਰੋਲ ਹੁੰਦਾ ਜੀ। ਡਾਕਟਰ ਸਾਹਿਬ ਜਿਹੜਾ ਇੱਕ ਵੱਡਾ ਰੋਲ ਨਿਭਾਉਂਦੇ ਨੇ ਔਰ ਇਲਾਕੇ 'ਚ ਜਿਹੜੀ ਸੇਵਾ ਕਰ ਰਹੇ ਨੇ ਜੀ, ਤਕਰੀਬਨ ਜਿਹੜਾ ਇਲਾਕੇ ਦੇ ਲੋਕ ਦੇਖਿਆ ਵੀ ਪ੍ਰਸ਼ੰਸਾ ਕਰਦੇ ਨੇ ਡਾਕਟਰ ਸਾਹਿਬ ਦੀ। ਡਾਕਟਰ ਸਾਹਿਬ, ਬੜਾ ਵੱਡਾ ਰੋਲ ਤੁਸੀਂ ਨਿਭਾਉਂਦੇ ਹੋ, ਹਰ ਸਾਲ ਤੁਸੀਂ ਸੇਵਾ ਕਰਦੇ ਹੋ, ਅਸੀਂ ਵੀ ਆਉਂਦੇ ਹਾਂ।
ਮਾਲਕ ਦੀ ਸੇਵਾ ਜੀ।
ਹਾਂਜੀ ਹਾਂਜੀ।
ਮਾਲਕ ਨੇ ਆਪ ਸ਼ੁਰੂ ਕੀਤੀ ਹੈ।
ਬਿਲਕੁਲ ਜੀ।
ਮਾਲਕ ਹੀ ਕਰਨ ਵਾਲਾ, ਬੰਦਾ ਕੌਣ ਕੁਛ ਕਰ ਸਕਦਾ?
ਹੈ ਹੀ ਹੈ ਜੀ।
ਹਾਂ, ਮਾਲਕ ਨੇ ਕਰਨਾ ਜੋ ਵੀ ਕਰਨਾ ਨਾ।
ਡਾਕਟਰ ਸਾਹਿਬ, ਕਿੰਨੇ ਕੁ ਸਾਲ ਹੋ ਗਏ ਆਪਣੇ ਲੰਗਰ ਦੇ?
ਇਹ ਤਾਂ 13ਵਾਂ ਸਾਲ ਹੈ ਜੀ।
13ਵਾਂ ਸਾਲ?
ਹਾਂ, 13ਵਾਂ ਸਾਲ ਆ।
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਦੇਖੀ ਆ, ਜਿਹੜਾ ਮੈਨੂੰ ਸੁਣਨ 'ਚ ਵੀ ਮਿਲਿਆ ਵੀ ਜਿਹੜੇ ਬੱਚੇ ਇੱਥੇ ਸੇਵਾ ਕਰ ਚੁੱਕੇ ਆ, ਉਹ ਅੱਜ ਵਿਦੇਸ਼ਾਂ ਸੈੱਟ ਹੋ ਗਏ ਦੇ ਆ, ਕੋਈ ਅੱਛੀ ਅੱਛੀ ਜੋਬ ਕਰ ਰਹੇ ਆ। ਇਹ ਕਿਤੇ ਨਾ ਕਿਤੇ ਪੁੰਨ ਪ੍ਰਤਾਪ ਤਾਂ ਮਿਲਦਾ ਜੀ।
ਹਾਂਜੀ ਹਾਂਜੀ, ਜਦੋਂ ਅਸੀਂ ਸਟਾਰਟ ਕੀਤਾ, 40-50 ਮੁੰਡੇ ਸੀ ਸਾਡੇ ਕੋਲ ਤੇ ਉਹ ਸਾਰੇ ਇੱਥੇ ਸੇਵਾ ਕਰਕੇ ਫਲ ਲੈ ਗਏ ਦੇ, ਬੜੇ ਸੋਹਣਾ ਬਾਹਰ ਸੈੱਟ ਨੇ ਤੇ ਸਾਡੇ ਬੜੀ ਮਦਦ ਕਰਦੇ, ਲੰਗਰ ਵਿੱਚ ਪੈਸੇ ਪਾਉਂਦੇ ਸਾਨੂੰ ਹਰ ਸਾਲ ਹੀ। ਉਹਨਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਸਾਰੇ ਰਲ ਕੇ ਅਸੀਂ ਕੰਮ ਕਰਦੇ ਹਾਂ।
ਮੈਂ ਦੇਖਿਆ ਵੀ ਤਾਲਮੇਲ ਬੜਾ ਵਾ ਤੁਹਾਡੇ ਇੱਥੇ। ਦੇਖਿਆ ਜੀ, ਮਹਿਲਾਵਾਂ ਆਪਣੀ ਸੇਵਾ ਕਰ ਰਹੀਆਂ, ਪੁਰਸ਼ ਆਪਣੀ ਸੇਵਾ ਕਰ ਰਹੇ ਆ, ਸਾਰਾ ਆਪਣੀ ਆਪਣੀ ਡਿਊਟੀਆਂ ਸਾਂਭੀਆਂ ਸਾਰਿਆਂ ਨੇ।
ਇਹ ਦੇਖੋ ਜੀ, ਸਾਡੇ ਪਿੰਡ ਦੇ ਲੋਕ ਬਹੁਤ ਚੰਗੇ ਲੋਕ ਨੇ। ਇਹ ਇੱਕ ਦੂਜੇ ਦਾ ਬਹੁਤ ਸਹਿਯੋਗ ਕਰਦੇ ਨੇ। ਸਾਡੇ ਇੱਥੇ ਕੋਈ ਭੇਦਭਾਵ ਨਹੀਂ ਕਿਸੇ ਨਾਲ। ਬੜੇ ਅਸੀਂ ਰਲ ਮਿਲ ਕੇ ਕਿਸੇ ਵੀ ਧਰਮ ਦਾ ਪ੍ਰੋਗਰਾਮ ਹੈ, ਅਸੀਂ ਰਲ ਕੇ ਕਰ ਲੈਂਦੇ ਬੜਾ ਸੋਹਣਾ।
ਜੀ ਜੀ।
ਸਾਨੂੰ ਕੋਈ ਓਪਰਾ ਨਹੀਂ ਲੱਗਦਾ ਹੈਗਾ।
ਔਰ ਇੱਥੇ ਖਾਸ ਚੀਜ਼ ਇਹੀ ਹੈ ਵੀ ਭੇਦਭਾਵ ਕੋਈ ਨਹੀਂ ਹੈਗਾ।
ਭੇਦਭਾਵ ਕੋਈ ਨਹੀਂ ਹੈਗਾ, ਨਾ ਹੀ ਕੋਈ ਵੀ ਨਹੀਂ ਕਰਦਾ।
ਬਿਲਕੁਲ ਬਿਲਕੁਲ।
ਸਾਰੇ ਇੱਥੇ ਰਲ ਮਿਲ ਕੇ ਬੜਾ ਵਧੀਆ ਕੰਮ ਚੱਲਣ ਡਿਆ, ਸਾਰਿਆਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਸਾਰਾ ਕੁਛ।
ਡਾਕਟਰ ਸਾਹਿਬ, ਇਹ ਜਿਹੜੀ ਜਗ੍ਹਾ ਵਾ, ਪਵਿੱਤਰ ਸਥਾਨ ਜਿਹੜਾ ਵਾ, ਇਹਦੇ ਬਾਰੇ ਵੀ ਥੋੜ੍ਹਾ ਦੱਸੋ ਸਾਨੂੰ।
ਹਾਂ, ਇਹ ਸਾਡੇ ਦਾਦਾ ਜੀ, ਸਾਡੇ ਜਠੇਰੇ ਨੇ, ਸਾਡੇ ਦਾਦਾ ਜੀ ਪਾਕਿਸਤਾਨ ਚੋਂ ਲਿਆਏ ਸੀਗੇ।
ਤੇ ਉਹ ਤੋਂ ਲੈ ਕੇ ਜਗ੍ਹਾ ਇੱਥੇ ਗੱਦੀ ਨਸ਼ੀਨ ਹੈ। ਬਹੁਤ ਲੋਕੀ ਇਹਨੂੰ ਮੰਨਦੇ ਹੈਗੇ ਆ। ਇੱਕ ਸਾਡੀ ਬਰਾਦਰੀ ਸਾਰੇ ਵੀ ਬੁੱਕ ਹੋਵੇ, ਸਾਰੇ ਲੋਕ ਮੰਨਦੇ ਕਾਫੀ ਲੋਕ। ਹਾਂਜੀ, ਹਾਂਜੀ।
ਕਹਿੰਦੇ ਮੈਂ ਇਹ ਵੀ ਸੁਣਿਆ ਵਾ, ਮਹਿਲਾਵਾਂ ਵੀ ਦੱਸ ਰਹੀਆਂ ਸੀ, ਕਹਿੰਦੇ ਵੀ ਖਾਲੀ ਹੱਥ ਇੱਥੇ ਆਉਂਦੇ, ਝੋਲੀਆਂ ਭਰ ਕੇ ਜਾਂਦੇ।
ਹਾਂਜੀ, ਹਾਂਜੀ, ਉਹ ਤੇ ਸ਼ੁਰੂ ਤੋਂ ਲੋਕੀ ਜੋ ਵੀ ਇੱਥੇ ਆ ਕੇ ਅਰਦਾਸ ਕਰਦਾ, ਉਹਦੀ ਪੂਰੀ ਹੁੰਦੀ ਹੈ।
ਅੱਛਾ ਜੀ।
ਹਾਂਜੀ, ਹਾਂਜੀ।
ਔਰ ਸੇਵਾ ਜਿਹੜੀ ਮੈਂ ਦੇਖ ਰਿਹਾ, ਇੱਧਰ ਦੇਖ, ਇਸ ਸਾਈਡ ਜਰਾ ਦਿਖਾਓ ਜਰਾ। ਦੇਖੋ, ਮਹਿਲਾਵਾਂ ਆਪਣੀ ਆਪਣੀ ਡਿਊਟੀ ਨਿਭਾ ਰਹੀਆਂ ਨੇ ਜੀ। ਸੋ ਦਿਨ ਰਾਤ ਭਾਜੀ ਇਹ ਚੱਲਦਾ?
ਹਾਂ, ਹਾਂ, ਦਿਨ ਰਾਤ 24 ਘੰਟੇ, ਜਦੋਂ ਕੋਈ ਮਰਜ਼ੀ ਆ ਕੇ ਲੰਗਰ ਛਕ ਸਕਦਾ ਇੱਥੋਂ।
ਅੱਛਾ ਜੀ।
ਰਾਤ ਨੂੰ ਭਾਵੇਂ ਜਿਹੜੇ ਮਰਜ਼ੀ ਟਾਈਮ ਆ ਜਾਏ, ਦਿਨੇ ਜਦੋਂ ਮਰਜ਼ੀ ਆ ਜਾਏ, ਲੰਗਰ ਮਿਲੇਗਾ ਹੀ ਮਿਲੇਗਾ ਉਹਨਾਂ ਨੂੰ।
ਜਿਹੜੇ ਲੰਗਰ ਦੀ ਸੇਵਾ ਨਿਭਾਉਂਦੇ ਨੇ ਜੀ, ਫਿਰ ਉਹ ਆਪਣੀ ਡਿਊਟੀਆਂ ਵੰਡੀਆਂ ਹੁੰਦੀਆਂ ਉਹਨਾਂ ਦੀਆਂ, ਕਿਸ ਹਿਸਾਬ ਨਾਲ ਮਤਲਬ?
ਦੇਖੋ ਜੀ, ਇਹ ਕੋਈ 100-150 ਬੰਦੇ ਦਾ ਕੰਮ ਹੈ, ਇਕੱਲੇ ਬੰਦੇ ਦਾ ਕੰਮ ਹੀ ਨਹੀਂ ਹੈਗਾ। ਤੇ ਇਹ ਕੋਈ ਪਤਾ ਨਹੀਂ ਕਿਹੜੇ ਮੌਕੇ ਕਿਹੜਾ ਕਰਕੇ ਚੱਲ ਜਾਂਦਾ, ਕਿਸੇ ਮੌਕੇ ਸਾਨੂੰ ਪਤਾ ਨਾ, ਕਈ ਉੱਧਰੋਂ ਸੇਵਾ ਕਰਕੇ ਉੱਧਰ ਚੱਲ ਜਾਂਦੇ ਆ, ਪਤਾ ਨਹੀਂ ਲੱਗਦਾ ਹੈਗਾ ਨਾ। ਕਿਸੇ ਦਾ ਐਵੇਂ ਇਕੱਲੇ ਇੱਕ ਬੰਦੇ ਦਾ ਸਨਮਾਨ ਨਹੀਂ ਅਸੀਂ ਕਰ ਸਕਦੇ, ਕਿਉਂਕਿ 100-150 ਬੰਦੇ ਦਾ ਕੰਮ ਹੈਗਾ।
ਸਹਿਯੋਗ ਸਾਰਿਆਂ ਦਾ ਹੁੰਦਾ ਜੀ।
ਹਾਂਜੀ, ਹਾਂਜੀ।
ਪਰ ਤੁਹਾਡਾ ਇੱਕ ਵੱਡਾ ਰੋਲ ਹੈ ਜੀ, ਮੈਂ ਦੇਖਿਆ ਵਾ, ਤੁਹਾਡੀ ਲੋਕ ਵੀ ਪ੍ਰਸ਼ੰਸਾ ਕਰ ਰਹੇ ਨੇ ਵੀ ਡਾਕਟਰ ਸਾਹਿਬ ਵਧੀਆ ਇਹ ਉਪਰਾਲਾ ਕਰਦੇ। ਦੇਖੋ, ਅਗਾਂਹ ਤਾਂ ਹੋਣਾ ਪੈਂਦਾ ਕਿਸੇ ਨਾ ਕਿਸੇ ਨੂੰ ਜੀ।
ਹਾਂਜੀ, ਦੇਖੋ, ਇਹ ਲੋਕਾਂ ਦਾ ਪਿਆਰ ਹੈ ਤੇ ਲੋਕੀ ਜੇ ਵਧੀਆ ਕੰਮ ਦੇਖ ਕੇ ਤੁਹਾਨੂੰ ਪਤਾ ਸਾਰੇ ਖੁਸ਼ ਹੁੰਦੇ ਹੈਗੇ ਆ। ਵੈਸੇ ਸਾਡੀ ਤੇ ਨੌਜਵਾਨ ਨੂੰ ਇਹੀ ਪ੍ਰੇਰਨਾ ਹੁੰਦੀ ਹੈ ਕਿ ਵੱਧ ਚੜ੍ਹ ਕੇ ਸੇਵਾ ਕਰੋ, ਜਿਹੜੇ ਬੱਚੇ ਸਾਡੇ ਰਹਿ ਗਏ ਉਹ ਵੀ ਸੈੱਟ ਹੋਣ ਜਾ ਕੇ, ਠੀਕ ਹੈ ਨਾ।
ਹੋਰ ਡਾਕਟਰ ਸਾਹਿਬ, ਇੱਕ ਗੱਲ ਦਾ ਪਤਾ ਲੱਗਾ ਵੀ ਤੁਸੀਂ, ਜਿਹੜਾ ਤੁਹਾਡਾ ਵੱਡਾ ਉਪਰਾਲਾ ਵਾ ਵੀ ਤੁਸੀਂ ਨੌਜਵਾਨ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਚੰਗੇ ਬੰਨੇ ਲਾ ਰਹੇ ਹੋ, ਔਰ ਤੁਸੀਂ ਕੁਝ ਬੰਦਿਆਂ ਦਾ, ਬੱਚਿਆਂ ਦਾ ਇਲਾਜ ਵੀ ਜਿਹੜਾ ਕਰਵਾਇਆ ਨਸ਼ਿਆਂ ਦਾ।
ਕਾਫੀ ਬੱਚਿਆਂ ਦਾ ਨਾਲ ਇਲਾਜ ਵੀ ਕਰਾਇਆ, ਕਿਉਂਕਿ ਅਸੀਂ ਉਹਨਾਂ ਦਾ ਨਾਂ ਨਹੀਂ ਲੈ ਸਕਦੇ। ਪਰ ਅੱਗੇ ਵੀ ਸਾਡਾ ਇਹੀ ਹੈ ਵੀ ਜੇ ਕੋਈ ਛੱਡਣਾ ਵੀ ਚਾਹੁੰਦਾ ਹੈ ਤੇ ਅਸੀਂ ਉਹਦਾ ਪੂਰਾ ਸਾਥ ਦਿਆਂਗੇ, ਸਾਨੂੰ ਪੈਸੇ ਵੀ ਲਾਣੇ ਪਏ ਲਾਵਾਂਗੇ, ਪਰ ਇੱਕ ਵਾਰੀ ਮਨ ਬਣਾ ਕੇ ਆ ਜਾਣ ਸਾਡੇ ਕੋਲ।
ਇਸ ਦਲਦਲ ਚੋਂ ਨਿਕਲਣਾ।
ਤੇ ਜੇ ਉਹ ਛੱਡਣਾ ਵੀ ਚਾਹੁੰਦੇ ਆ, ਗੁਪਤ ਤੌਰ 'ਤੇ ਮੈਨੂੰ ਮਿਲ ਲੈਣ ਇੱਕ ਵਾਰੀ।
ਠੀਕ ਹੈ ਜੀ।
ਤੇ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਕਰਾਂਗੇ ਉਹਨੂੰ। ਬਾਕੀ ਸਾਡੇ ਪਿੰਡ ਵਧੀਆ ਚੱਲ ਰਿਹਾ ਸਾਰਾ ਕੁਛ, ਠੀਕ ਹੈ ਹਾਲੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਸੋ ਇਲਾਕਾ ਨਿਵਾਸੀਆਂ ਨੂੰ ਜੀ ਹੋਲੇ ਮਹੱਲੇ ਦੀਆਂ ਫਿਰ ਵਧਾਈਆਂ ਭਾਜੀ।
ਹਾਂ, ਹਾਂ, ਮੈਂ ਤਾਂ ਇਹ ਕਹਾਂਗਾ ਹਰ ਸਾਲ ਹੀ ਵਧਾਈ ਦੇਈ ਦੀ ਹੈ। ਬਿਲਕੁਲ। ਪਰ ਹਰ ਇੱਕ ਨਵੀਂ ਵਧਾਈ ਹੈ, ਐਸ ਨਵੇਂ ਨਵੇਂ ਸਰਪੰਚ ਬਣੇ ਅਸੀਂ।
ਹਾਂ ਜੀ, ਇਹ ਵੀ ਬੜੀ ਵੱਡੀ ਗੱਲ ਹੈ ਜੀ। ਇਹ ਤਾਂ ਵੈਸੇ ਤੁਹਾਨੂੰ ਮੁਬਾਰਕਾਂ ਵਾ ਜੀ।
ਹਾਂਜੀ, ਹਾਂਜੀ, ਤੇ ਇਹ ਲੋਕਾਂ ਦਾ ਪਿਆਰ ਹੈ, ਠੀਕ ਹੈ ਨਾ। ਬਾਕੀ ਹੋਲੇ ਮਹੱਲੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਬੱਚੇ ਨਸ਼ਿਆਂ ਦੂਰ ਰਹਿ ਕੇ ਮਾਂ ਪਿਓ ਦੀ ਸੇਵਾ ਕਰਨ, ਠੀਕ ਹੈ ਨਾ, ਇਲਾਕੇ ਦਾ ਨਾਂ ਰੋਸ਼ਨ ਕਰਨ। ਕਾਫੀ ਬੱਚੇ ਦੇਖੋ ਸੁਧਰ ਗਏ, ਕਾਫੀ ਬੜਾ ਸੁਧਾਰ ਹੋਇਆ, ਕਾਫੀ ਸੁਧਾਰ ਹੋਇਆ। ਅੱਗੇ ਵੀ ਅਸੀਂ ਕਹਿੰਦੇ ਚਲੋ ਅੱਗੇ ਬੱਚੇ ਨਾ ਅੱਗੇ ਨਸ਼ੇ ਦੀ ਲਤ 'ਚ ਨਾ ਲੱਗਣ।
ਨਹੀਂ, ਮੈਂ ਦੇਖ ਰਿਹਾ ਲੰਗਰ 'ਚ ਵੀ ਬੱਚੇ ਸੇਵਾ ਕਰ ਰਹੇ ਨੇ ਨਾ, ਔਰ ਇਹ ਕਿਤੇ ਨਾ ਕਿਤੇ ਸੱਚਾਈ ਹੈ ਜੀ, ਜੇ ਸੁਧਾਰ ਹੋਇਆ ਤਾਂ ਹੀ ਪਤਾ ਲੱਗਦਾ ਨਾ।
ਨਿੱਕੇ ਨਿੱਕੇ ਬੱਚੇ ਦੇਖੋ ਸਾਰੇ ਲੱਗੇ ਆ, ਬੜਾ ਸੇਵਾ ਕਰਨ ਡੇ ਆ। ਸਾਨੂੰ ਕਹਿਣਾ ਹੀ ਨਹੀਂ ਪੈਂਦਾ ਕਿਸੇ ਨੂੰ ਵੀ ਤੂੰ ਆ ਕਰ, ਆਪਣੇ ਆਪ ਕੰਮ ਚੱਲਦਾ ਰਹਿੰਦਾ ਵਾ। ਹਾਂ, ਬੀਬੀਆਂ ਹੁਣ ਕਾਫੀ ਉਮਰ ਬੈਠੀਆਂ, ਆਪਣੇ ਸੇਵਾ ਕਰਨ ਡੀਆਂ ਹੈਗੀਆਂ, ਸਾਰੇ ਰਲ ਕੇ ਕਰਦੇ ਹੈਗੇ ਆ। ਰਾਤ ਨੂੰ ਤੇ ਇੱਥੇ ਮੇਲਾ ਹੀ ਲੱਗਾ ਹੁੰਦਾ ਨਾ ਦੁਨੀਆ।
ਚਲੋ ਜੀ, ਮੇਲਾ ਲਾਉਣ ਦੇ ਵਿੱਚ ਤੁਹਾਡਾ ਇੱਕ ਵੱਡਾ ਰੋਲ ਹੈ ਜੀ।
ਨਹੀਂ, ਨਹੀਂ, ਇਹ ਮਾਲਕ ਦਾ ਹੈ, ਮਾਲਕ ਨੇ ਸ਼ੁਰੂ ਕੀਤਾ, ਮਾਲਕ ਦਾ ਹੀ ਹੈ, ਸਾਡਾ ਕੋਈ ਰੋਲ ਨਹੀਂ ਇਹ 'ਚ।
ਠੀਕ, ਠੀਕ ਹੈ ਜੀ, ਸ਼ੁਕਰੀਆ ਡਾਕਟਰ ਸਾਹਿਬ।
ਓਕੇ, ਸਤਿ ਸ਼੍ਰੀ
ਸੋ ਦੇਖੋ, ਡਾਕਟਰ ਸਾਹਿਬ ਨਾਲ ਗੱਲਬਾਤ ਕਰ ਰਹੇ ਸੀ ਜੀ, ਸੱਚਾਈ ਹੈ ਕਿਤੇ ਨਾ ਕਿਤੇ ਜੀ, ਇੱਕ ਵੱਡਾ ਰੋਲ ਜਿਹੜਾ ਡਾਕਟਰ ਸਾਹਿਬ ਨਿਭਾਉਂਦੇ ਨੇ ਔਰ ਇਹਨਾਂ ਦੀ ਪੂਰੀ ਟੀਮ, ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਦੀ ਟੀਮ ਬਹੁਤ ਵਧੀਆ ਵਾ ਜੀ, ਰੋਲ ਨਿਭਾਉਂਦੀ ਹੈ। ਸੋ ਇਹ ਲੰਗਰ ਭੰਡਾਰੇ ਚੱਲਦੇ ਨੇ ਜੀ ਔਰ ਅਪਾਰ ਕਿਰਪਾ ਜਿਹੜੀ ਹੈ ਜੀ ਬਾਬਾ ਜੀ ਦੀ ਜਿਹੜੀ ਆ ਬਣੀ ਰਹਿੰਦੀ ਆ। ਸੋ ਮਾਤਾ ਜੀ ਦੀ ਕਿਰਪਾ ਜਿਹੜੀ ਸੰਗਤਾਂ ਦੀ ਹਮੇਸ਼ਾ ਬਣੀ ਰਹਿੰਦੀ ਹੈ। ਜਿਸ ਤਰ੍ਹਾਂ ਦੱਸਦੇ ਵੀ ਖਾਲੀ ਹੱਥ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਭਰ ਕੇ ਇਸ ਦਰਬਾਰੇ ਤੋਂ ਜਾਂਦੇ ਨੇ ਜੀ। ਸੋ ਮੈਂ ਜਿਸ ਤਰ੍ਹਾਂ ਦੱਸਿਆ ਤੁਹਾਨੂੰ ਵੀ ਬਾਹਰ ਵੀ ਅਸੀਂ ਗੱਲਬਾਤ ਕੀਤੀ ਹੈ ਜੀ ਲੋਕਾਂ ਨਾਲ ਔਰ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ। ਸਭ ਤੋਂ ਵੱਡੀ ਗੱਲ ਆ ਵੀ ਨੌਜਵਾਨ ਪੀੜ੍ਹੀ ਜਿਹੜੀ ਹੈ ਜੀ, ਉਹਨੂੰ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਚੰਗੇ ਬੰਨੇ ਲਾਉਣਾ ਜੀ, ਉਹ ਇੱਕ ਰੋਲ ਜਿਹੜਾ ਡਾਕਟਰ ਸਾਹਿਬ ਵਧੀਆ ਨਿਭਾ ਰਹੇ ਨੇ। ਔਰ ਕਾਫੀ ਕਾਫੀ ਬੱਚਿਆਂ ਨੂੰ ਜਿਹੜਾ ਨਸ਼ਿਆਂ ਦੀ ਦਲਦਲ ਚੋਂ ਕੱਢਿਆ ਵੀ ਇਹਨਾਂ ਨੇ, ਸਹੀ ਰਸਤਾ ਵੀ ਦਿਖਾਇਆ ਵਾ। ਔਰ ਇਹ ਅੱਜ ਕੱਲ੍ਹ ਜਿਹੜਾ ਸਮਾਂ ਜੀ, ਸਮੇਂ ਦੇ ਹਿਸਾਬ ਨਾਲ ਇਹ ਰੋਲ ਬਹੁਤ ਘੱਟ ਲੋਕੀ ਨਿਭਾਉਂਦੇ ਨੇ, ਪਰ ਇਹ ਡਾਕਟਰ ਸਾਹਿਬ ਵਧਾਈ ਦੇ ਹੱਕਦਾਰ ਨੇ ਜੀ, ਜਿਹੜੇ ਇਹ ਕੰਮ ਕਰ ਰਹੇ ਨੇ ਔਰ ਚੰਗੇ ਬੰਨੇ ਬੱਚਿਆਂ ਨੂੰ ਲਾ ਰਹੇ ਨੇ ਜੀ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਘਰ ਤੱਕ ਇਹ ਮੈਸੇਜ ਜਿਹੜਾ ਪਹੁੰਚ ਸਕੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।